ਵੀਡੀਓ ਨੂੰ ਸ਼ੁਰੂ ਹੋਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਜੀ ਐਨ ਵਾਈ ਦੀ ਵੀਡੀਓ ਵਿੱਚ। ਜਦੋਂ ਸਾਰਿਆਂ ਨੂੰ ਪਤਾ ਹੀ ਆ ਕਿ Holi ਆ ਰਹੀ ਆ, ਦਿਨ ਰਹਿ ਗਏ ਆ ਛੇ ਤੋਂ ਸੱਤ ਹਨਾ, ਤੇ ਆਪਾਂ ਅੱਜ ਆਏ ਜਲੰਧਰ ਦੀ ਮੇਨ ਮਾਰਕੀਟ, ਜਿੱਥੋਂ Holi ਦਾ ਸਾਰਾ ਡਿਸਟ੍ਰੀਬਿਊਟ ਹੁੰਦਾ ਪੂਰੇ ਜ਼ਿਲ੍ਹੇ ਦੇ ਵਿੱਚ, ਸਾਰਾ ਸਮਾਨ ਮਾਰਕੀਟ ਦੇ ਵਿੱਚ ਖੜੇ ਆ। ਸੋ ਰੰਗ ਬਰੰਗੇ Holi ਦੇ ਰੰਗ, ਪਿਚਕਾਰੀਆਂ, ਬੱਚਿਆਂ ਦਾ ਬਹੁਤ ਸਾਰਾ ਸਮਾਨ ਤੇ ਬਹੁਤ ਸਾਰੇ ਨਵੇਂ ਨਵੇਂ ਇਕਵਿਪਮੈਂਟ ਅੱਜ ਕੱਲ੍ਹ ਆ ਗਏ ਆ। ਅੱਗੇ ਇਕੱਲਾ ਰੰਗ ਹੁੰਦਾ ਸੀਗਾ, ਪਰ ਹੁਣ ਉਹਦੇ ਨਾਲ ਨਾਲ ਹੋਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਅੱਜ ਦੇ ਸਮੇਂ ਦੇ ਹਿਸਾਬ ਨਾਲ ਬਣ ਕੇ ਆਈਆਂ ਆ। ਦੇਖਦੇ ਹਾਂ ਬਾਈ ਉਹਨਾਂ ਦੇ ਕੋਲ ਕੀ ਕੀ ਆ ਤੇ ਕਿਹੜੀਆਂ ਕਿਹੜੀਆਂ ਆਈਟਮਾਂ ਨਵੀਆਂ ਆਈਆਂ ਜੋ ਅੱਜ ਦੇ ਸਮੇਂ ਦੇ ਨਾਲ ਨਾਲ ਚੱਲਦੇ ਹੋਏ। ਸੋ ਦੁਕਾਨ ਤੇ ਬੈਠੇ ਆ ਬਾਈ ਹੁਣੀ, ਭਰੀ ਪਈ ਆ ਵੱਡੀਆਂ ਵੱਡੀਆਂ ਪਿਚਕਾਰੀਆਂ ਗੰਨਾਂ ਦੇ ਡਿਜ਼ਾਈਨ ਦੀਆਂ। ਸੋ ਦੇਖ ਸਕਦੇ ਆ ਤੇ ਬਾਈ ਹੁਣੀ ਬੈਠੇ ਆ ਕਾਊਂਟਰ ਤੇ, ਚੱਲਦੇ ਉਹਨਾਂ ਦੇ ਕੋਲ। ਲਓ ਜੀ, ਇੱਦਾਂ ਦੀ ਗੱਲਬਾਤ ਆ। ਇੱਕ ਨਾਰਮਲ ਜਿਹੇ ਰੰਗਾਂ ਤੋਂ ਲੱਗ ਕੇ ਬਹੁਤ ਵਧੀਆ ਕਿਸਮ ਦੇ ਰੰਗ ਵੀ ਆਉਂਦੇ ਆ, ਕੋਈ ਸਾਈਡ ਇਫੈਕਟ ਨਹੀਂ, ਬਿਨਾਂ ਕੈਮੀਕਲ ਤੋਂ, ਤੇ ਖਰੀਦਦਾਰੀਆਂ ਹੋ ਰਹੀਆਂ ਆ। ਹੋਰ ਭਾਜੀ ਕੀ ਹਾਲ ਚਾਲ ਆ ਜੀ?
ਬਹੁਤ ਵਧੀਆ ਜੀ, ਵਧੀਆ ਜੀ।
ਹੈਪੀ Holi ਐਡਵਾਂਸ ਜੀ।
ਹੈਪੀ Holi ਜੀ।
ਕਿੱਦਾਂ ਚੱਲ ਰਿਹਾ ਪ੍ਰੋਗਰਾਮ?
ਬਹੁਤ ਵਧੀਆ ਜੀ।
ਕੰਮ ਕਾਰ ਚੱਲ ਰਿਹਾ ਠੋਕ ਕੇ?
ਬਾਬੇ ਦੀ ਕਿਰਪਾ ਜੀ।
ਕਿਆ ਬਾਤ ਆ। ਤੇ ਕੀ ਕੀ ਨਵਾਂ ਆਇਆ ਤੁਸੀਂ ਮੈਨੂੰ ਵੀਡੀਓ 'ਚ ਦਿਖਾਉਣਾ ਆ ਆਈਟਮਾਂ, ਤੇ ਨਾਲੇ ਆਪਣਾ ਨਾਮ ਦੱਸਣਾ, ਨਾਲੇ ਦੁਕਾਨ ਦਾ ਨੰਬਰ ਦੱਸਣਾ, ਠੀਕ ਹੈ ਜੀ?
ਠੀਕ ਹੈ ਜੀ।
ਤੇ ਇੰਨੀ ਕਿਰਪਾ ਕਰੋ, ਕੀ ਕੀ ਆਈਟਮਾਂ ਆਈਆਂ ਆਪ ਆਓ ਉੱਠ ਕੇ, ਤੁਹਾਨੂੰ ਹੀ ਆਉਣਾ ਪੈਣਾ ਆ। ਜਿਹਦਾ ਤੁਸੀਂ ਸਮਝਾ ਲੈਣਾ ਆ, ਉਹਦਾ ਕਿਸੇ ਹੋਰ ਨੇ ਨਹੀਂ ਸਮਝਾਉਣਾ।
ਲਓ ਜੀ, ਆਇਓ ਭਾਈ, ਆ ਪਹਿਲਾਂ ਤਾਂ ਪਿਚਕਾਰੀਆਂ ਦੇਖੋ, ਡਰੈਗਨ ਇਲੈਕਟ੍ਰੀਕਲ ਹੈਗੀ ਆ, ਸੈੱਲ ਪੈਂਦੇ ਆ ਇਹਦੇ 'ਚ, ਨੱਪੀ ਰੱਖਣਾ ਬਸ, ਕੋਈ ਕੰਮ ਨਹੀਂ।
ਲਓ ਜੀ, ਆਹ ਦੇਖੋ ਜੀ ਪਿਚਕਾਰੀ। ਅੱਛਾ ਜੀ, ਬਸ ਕੋਈ ਕੰਮ ਨਹੀਂ ਹੈ। ਕਿਆ ਬਾਤ, ਦੇਖੋ ਜੀ ਇਲੈਕਟ੍ਰੀਕਲ ਪਿਚਕਾਰੀ ਆ ਗਈ ਆ, ਡਰੈਗਨ ਪਿਚਕਾਰੀ ਆ।
ਇਹ ਵੀ ਇਲੈਕਟ੍ਰੀਕਲ ਆ ਜੀ।
ਲਓ ਜੀ, ਠੀਕ ਹੈ ਜੀ। ਲਓ ਜੀ, ਦੇਖੀ ਜਾਈਓ, ਸਮਾਨ ਚੈੱਕ ਕਰੀ ਜਾਈਓ। ਨੰਬਰ ਤੁਹਾਨੂੰ ਲਾਸਟ ਤੇ ਦੱਸਦੇ ਆ, ਦੁਕਾਨ ਦਾ ਪਤਾ ਸਾਰਾ ਐਡਰੈਸ ਤੁਹਾਨੂੰ ਦੇਵਾਂਗੇ ਨਾਲ। ਤੇ ਕੋਈ ਵੀ ਪਰਚੇਜ਼ਿੰਗ ਕਰਨੀ ਤੁਹਾਨੂੰ ਸਸਤੇ ਭਾਅ ਤੇ, ਇੱਥੋਂ ਸਸਤਾ ਹੋਰ ਕਿਤੇ ਨਹੀਂ ਮਿਲਣਾ। ਕਿਉਂ ਬਾਈ ਜੀ?
ਬਿਲਕੁਲ ਜੀ, ਬਿਲਕੁਲ।
ਪੂਰੇ ਜਲੰਧਰ ਦੇ ਵਿੱਚ ਘੁੰਮ ਲਓਗੇ, ਇਹ ਤੋਂ ਸਸਤੀ ਚੀਜ਼ ਨਹੀਂ ਮਿਲਣੀ।
ਤਾਂ ਹੀ ਭਾਜੀ ਤੁਸੀਂ ਇਹ ਵੀ ਇਲੈਕਟ੍ਰਿਕ ਹੈ ਜੀ।
ਅੱਛਾ ਜੀ, ਬਸ ਪਾਣੀ ਭਰਨਾ ਜੀ। ਇੱਕ ਵਾਰ ਦੇਖੋ, ਡਿਜ਼ਾਈਨ ਦੇਖੋ ਤੁਸੀਂ।
ਅੱਜ ਪਾਣੀ ਭਰ
ਲੈ ਬਈ ਭਰ ਪਾਣੀ ਦਾ ਦਿਖਾਈਏ ਨਿਆਣਿਆਂ ਨੂੰ। ਨਵੀਆਂ ਨਵੀਆਂ ਆਈਟਮਾਂ ਜਿਹੜੀਆਂ ਕਦੇ ਦੇਖੀਆਂ ਨਹੀਂ ਹੋਣੀਆਂ, ਤੁਹਾਨੂੰ ਅੱਜ ਆਪਾਂ ਸਾਰੀਆਂ ਦਿਖਾ ਦੇਣੀਆਂ ਜੀ।
ਪਾਣੀ ਭਰ
ਆਹ ਦੇਖੋ ਡਰੈਗਨ ਪਿਚਕਾਰੀ ਤੁਹਾਨੂੰ ਪਹਿਲਾਂ ਦਿਖਾਤੀ ਆ। ਗਨ ਦਾ ਕਲਰ ਦੇਖੋ ਤੇ ਨਾਲੇ ਡਿਜ਼ਾਈਨ ਦੇਖੋ ਤੁਸੀਂ। ਤੇ ਇੱਧਰ ਛੋਟੀਆਂ ਨਾਰਮਲ ਪਿਚਕਾਰੀਆਂ ਜਿਹੜੀਆਂ ਉਹ ਭਰੇ ਪਏ ਕਾਊਂਟਰਾਂ ਦੇ ਕਾਊਂਟਰ ਰੰਗ। ਆਹ ਲਓ ਜੀ ਸਿਲੰਡਰ, ਕਿਆ ਬਾਤ ਆ। ਇਹ ਭਾਜੀ ਅੱਗ ਬੁਝਾਉਣ ਲਈ?
ਇਹ ਤਾਂ ਨਹੀਂ ਜੀ, ਨਹੀਂ, ਇਹ ਤਾਂ ਰੰਗ ਲਈ ਜੀ।
ਹਾਂਜੀ, ਅੱਗ ਲਾਉਣ ਲਈ ਆ। ਉਹ ਕਿਆ ਬਾਤ ਆ। ਅੱਛਾ,
ਆ ਡਬਲ ਆ ਜੀ।
ਇਹ ਰੰਗ ਵਾਲੇ ਸਿਲੰਡਰ ਆ ਬਾਈ, ਇਹ ਦੇਖੋਗਾ, ਕਿਆ ਬਾਤ ਹੈ।
ਇਹਦੇ ਚ ਇੱਕ ਵੱਡੇ ਵਾਲਾ ਵੀ ਹੈਗਾ।
ਓਏ ਹੋਏ ਹੋਏ।
ਆ ਲਓ ਜੀ, ਇੱਕ ਆਹ ਦੇਖੋ ਜੀ,
ਲਓ ਜੀ, ਆਹ ਦੇਖੋ,
ਚਾਰ ਵਾਲਾ।
ਆਹ ਆ ਗਿਆ ਜੀ ਤੁਹਾਡਾ, ਕਹਿੰਦੇ ਹੁੰਦੇ ਆ ਦੋਤਾ ਪੋਤਾ ਕਹਿ ਸਕਦੇ ਆ ਆਪਾਂ, ਹੈ।
ਹਾਂਜੀ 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 ਹਾਂਜੀ।
ਆਹ ਇੱਧਰ ਆ ਗਿਆ ਡੈਡੀ ਜੀ, ਇੱਧਰ ਦਾਦਾ ਜੀ ਤੇ ਇੱਧਰ ਪੜਦਾਦਾ ਜੀ। ਆਹ ਲੈ ਚਾਰ ਸਿਲੰਡਰ ਇਕੱਠੇ, ਕਲਰ ਨਿਕਲੂਗੇ ਚੋਂ ਇੱਕੋ ਵਾਰੀ। ਸਿਲੰਡਰ ਦੇਖੋ ਭਾਜੀ, ਕਿੰਨਾ ਵੇਟ ਹੋਣਾ ਇਹਦਾ?
ਇਹਦਾ ਹੈਗਾ ਭਾਈ ਬਾਰਾਂ ਤੇਰਾਂ ਕਿਲੋ।
ਉਹ ਬੱਲੇ ਬੱਲੇ ਬੱਲੇ, ਹੈਗਾ ਦਸ ਪਲੱਸ ਹੈ ਨਾ, ਬਾਰਾਂ ਚੌਦਾਂ ਕਿਲੋ ਹੈਗਾ ਹੀ ਆ।
ਆਹ ਦੇਖੋ ਇਹ ਪਿਚਕਾਰੀ ਇਲੈਕਟ੍ਰੀਕਲ,
ਤੇ ਗੱਲਬਾਤ ਆ। ਲਓ ਜੀ ਇਲੈਕਟ੍ਰਿਕ ਪਿਚਕਾਰੀ, ਆਹ ਕਿਆ ਬਾਤ ਆ। ਦੇਖੋ ਪ੍ਰੈਸ਼ਰ ਕਿੰਨਾ ਕੁ ਜਾਂਦਾ ਆ। ਤੇ ਆਹ ਬੋਤਲ ਲੱਗੀ ਆ, ਤੁਸੀਂ ਕਲਰ ਵੀ ਪਾ ਸਕਦੇ ਆ।
ਕਲਰ ਵੀ ਪਾ ਸਕਦੇ ਆ, ਜੋ ਮਰਜ਼ੀ ਪਾਈ ਜਾਓ।
ਆਹ ਬਾਤ ਹੈ, ਲੈ ਪ੍ਰੈਸ਼ਰ ਦੇਖੋ ਤੁਸੀਂ, ਗੱਲਬਾਤ ਭਾਈ ਦੇਖਿਓ ਬੰਦਾ ਨਾ ਮਾਰ ਦਿਓ ਯਾਰ ਇਹ ਨਾ ਹੈ, ਹੋਰ ਬੰਦੇ ਦੇ ਸ਼ੇਕ ਹੋਇਆ ਹੋਵੇ।
ਨਹੀਂ ਜੀ, ਨਹੀਂ ਨਹੀਂ ਨਹੀਂ, ਮੈਂ ਕਿਹਾ ਬੱਚੇ ਖੁਸ਼ ਹੋਣਗੇ ਪੂਰੇ ਜੀ।
ਬਹੁਤ ਵਧੀਆ ਚੀਜ਼ ਆ। ਤੇ ਇਦਾਂ ਦੀਆਂ ਬਹੁਤ ਸਾਰੀਆਂ ਪਿਚਕਾਰੀਆਂ ਦੇਖੋ ਉੱਪਰ ਲੱਗੀਆਂ ਹੋਈਆਂ ਆ।
ਬਹੁਤ ਸਾਰੀਆਂ ਜੀ। ਆ ਲਓ ਜੀ, ਆ ਇੱਕ ਨਵੀਂ
ਡਿਜ਼ਾਈਨ ਤੁਹਾਨੂੰ ਮੁੱਕਣੇ ਨਹੀਂ, ਡਿਜ਼ਾਈਨ ਤੁਹਾਡਾ ਪੂਰਾ ਇੱਕ ਲੱਗ ਜਾਣਾ ਜੇ ਡਿਜ਼ਾਈਨ ਦੇਖਣ ਤੇ ਆਏ ਆਪਾਂ। ਤਾਂ ਆਹ ਲਓ ਤੋਤਾ ਬ੍ਰਾਂਡ, ਭਾਜੀ ਨੂੰ ਦੱਸ ਰਹੇ ਸੀ ਤੋਤਾ ਬ੍ਰਾਂਡ ਦੀ ਜਿਹੜੀ ਨਾ ਸਭ ਤੋਂ ਵਧੀਆ ਕਲਰ।
ਤੋਤਾ, ਸਾਰੀ ਬ੍ਰਾਂਡਡ ਚੀਜ਼ਾਂ ਜੀ, ਬ੍ਰਾਂਡ ਹੀ ਮਿਲੇਗਾ ਸਾਡੇ ਕੋਲੋਂ।
ਓਕੇ, ਤੁਹਾਨੂੰ ਇੱਥੇ ਆਇਆ ਨੂੰ ਬ੍ਰਾਂਡ ਮਿਲਣਾ ਜੀ, ਬ੍ਰਾਂਡ ਤੋਂ ਦੇਸੀ ਚੀਜ਼ ਕੋਈ ਨਹੀਂ ਮਿਲਣੀ। ਤੋਤਾ ਮੁਰਗਾ ਛਾਪ ਦੇ ਕਲਰ ਮਿਲੂਗੇ। ਕਿਆ ਬਾਤ, ਚੈੱਕ ਕਰੋ ਜੀ ਡਿਜ਼ਾਈਨ। ਇਹ ਜੀ ਆਪਣਾ ਤੀਰ ਕਮਾਨ ਟਾਈਪ।
ਤੀਰ ਕਮਾਨ ਜੀ,
ਲਓ ਜੀ ਤੀਰ ਕਮਾਨ ਵਾਲੀ ਪਿਚਕਾਰੀ ਆ ਗਈ ਆ।
ਇਹ ਬਬਲਸ ਵਾਲੀ ਵੀ ਹੈ ਜੀ। ਇਹ ਚ ਬਬਲ ਵੀ ਬੱਚੇ ਜਿਹੜੇ ਅੱਜ ਕੱਲ੍ਹ ਫੁਲਾਉਂਦੇ ਉਹ ਵੀ ਆ, ਤੇ ਐਂਡ ਪਿਚਕਾਰੀ ਵੀ ਆ, ਟੂ ਇਨ ਵਨ ਆ ਇਹ।
ਅੱਛਾ ਜੀ, ਕਿਆ ਬਾਤ ਹੈ, ਟੂ ਇਨ ਵਨ ਆ। ਦੇਖੋ ਡਿਜ਼ਾਈਨ ਦੇਖੋ, ਕਲਰ ਦੇਖੋ, ਕੰਬੀਨੇਸ਼ਨ ਕਿੰਨਾ ਹੱਥ ਕਰਾਇਆ ਉਹ ਬਾਈ ਹੁਣੀ ਜੋੜ ਰਹੇ ਆ।
ਇਹਨੂੰ ਜੋੜ,
ਤੇ ਇੱਧਰ ਦੇਖੋ ਕਾਊਂਟਰਾਂ ਦੇ ਕਾਊਂਟਰ ਭਰੇ ਪਏ ਆ ਸਾਰੇ ਤੋਤਾ ਬ੍ਰਾਂਡ।
ਇਹਨੂੰ ਜੋੜੋ,
ਲਓ ਜੀ ਮਿੰਨੀ ਕਲਰ ਸਪਰੇਆਂ ਆ ਗਈਆਂ, ਸਪਰੇਆਂ, ਇਹ ਸਪਰੇਆਂ ਅੱਗੇ ਨਹੀਂ ਆਉਂਦੀਆਂ ਸੀਗੀਆਂ।
ਦੋਨੇ ਜੋੜੋ।
ਦੇਖੋ ਪਟਾਕੇ ਆ ਗਏ ਅੱਜ ਕੱਲ੍ਹ, ਕਲਰ ਪਟਾਕੇ।
ਲਓ ਜੀ, ਆ ਕਲਰ ਸਮੋਕ ਆ, ਇਹ ਚ ਗੰਨ ਚ ਪਾਓ।
ਠੀਕ ਹੈ ਜੀ, ਲਓ ਜੀ, ਕਲਰ ਸਮੋਕ ਗਨ ਵਾਲੇ ਪਟਾਕੇ ਆ ਗਏ ਆ। ਚੈੱਕ ਕਰੋ ਗੱਲਬਾਤ, ਅੱਗੇ ਵਾਲੀਆਂ ਹੋਲੀਆਂ ਨਹੀਂ ਰਹੀਆਂ ਹੁਣ। ਕਿਉਂ ਜੀ, ਰੰਗ ਮਲਤਾ ਤਾਂ ਗੱਲ ਖਤਮ ਆ। ਦੇਖੋ,
ਇਲੈਕਟ੍ਰਿਕ ਆ, ਪਾਓ ਸੈੱਲ ਪਾਓ ਤੇ ਚਲਾਓ।
ਓਕੇ, ਸਮੋਕ ਕਲਰ ਨਿਕਲੂਗਾ ਜੀ। ਕਿਆ ਗੱਲ ਆ ਜੀ।
ਸਮੋਕ ਬਹੁਤ ਤਰ੍ਹਾਂ ਦੇ, ਬਹੁਤ ਤਰ੍ਹਾਂ ਦੇ ਸਮੋਕ ਆ, ਛੋਟੇ ਤੋਂ ਲੈ ਕੇ ਵੱਡਾ ਸਟੈਂਡਰਡ ਦਾ ਵਾ।
ਅੱਛਾ ਜੀ, ਲਓ ਜੀ, ਤੁਹਾਨੂੰ ਨਾਰਮਲ ਸਾਈਜ਼ ਤੋਂ ਲਾ ਕੇ ਇਸ ਤੋਂ ਵੱਡੇ ਵੱਡੇ ਸਮੋਕ, ਜਿੱਦਾਂ ਆਪਾਂ ਦੀਵਾਲੀ ਨੂੰ ਪਟਾਕੇ ਚਲਾਉਂਦੇ, ਸ਼ਾਰਟ ਚਲਾਉਂਦੇ, ਉਦਾਂ ਦੇ ਸ਼ਾਰਟ ਆਏ ਹੋਏ ਆ। ਦੇਖ ਲਓ, ਚੈੱਕ ਕਰੋ, ਇਹਨੂੰ ਕਹਿੰਦੇ ਸਮੋਕ। ਹਾਂਜੀ ਹਾਂਜੀ, ਸਮੋਕ ਕਹਿੰਦੇ ਇਹਨੂੰ ਜੀ। ਇਹ ਛੋਟੇ ਤੋਂ ਲੈ ਕੇ ਵੱਡਾ ਤੁਹਾਨੂੰ ਹਰੇਕ ਕੰਪਨੀ ਦਾ।
ਫਰੂਟ ਕਲਰ,
ਅੱਛਾ ਜੀ, ਫਰੂਟ ਕਲਰ, ਇਹਦਾ ਕੋਈ ਸਾਈਡ ਇਫੈਕਟ ਨਹੀਂ ਨਾ?
ਇਹ ਫਲੇਵਰ।
ਇਹ ਪੈਕ ਚ ਆਉਂਦੇ, ਪੰਜ ਪੰਜ ਪੈਕ ਹੈ।
ਨਹੀਂ ਜੀ, ਨਾ ਨਾ, ਪੈਕਿੰਗ ਹੈ ਜੀ, ਪੈਕਿੰਗ।
ਦੇਖੋ, ਬੱਚਿਆਂ ਦੇ ਲਈ ਵਧੀਆ ਕਲਰ ਆ, ਕੋਈ ਸਾਈਡ ਇਫੈਕਟ ਨਹੀਂ।
ਆਹ ਦੇਖੋ ਜੀ,
ਕਿਆ ਬਾਤ ਹੈ, ਤੀਰ ਕਮਾਨ ਬਣ ਗਿਆ।
ਆਹ ਬਟਨ ਲੱਗਾ, ਸੈੱਲ ਪਾਓ, ਰੰਗ ਪਾਓ, ਬਕਾਇਦਾ ਰੰਗ ਦਿੱਤੇ ਹੋਏ ਇਹਨਾਂ ਨੇ ਕੰਪਨੀ ਨੇ।
ਠੀਕ ਹੈ ਜੀ। ਅੱਛਾ ਜੀ, ਲਓ ਜੀ, ਬਾਈ ਹੁਣੀ ਦੱਸ ਰਹੇ ਕਲਰ ਵੀ ਕੰਪਨੀ ਵੱਲੋਂ ਨਾਲ ਹੀ ਪੈਕ ਆਉਂਦੇ ਆ।
ਹਾਂਜੀ, ਉਹ ਦੇਖੋ ਜੀ ਡੱਬੀ, ਉਹਨੂੰ ਸਿੱਧਾ ਕਰ ਦਿਓ।
ਚਾਰ ਕਲਰ ਆ ਜੀ।
ਇਹ ਬੱਬਲਸ ਵਾਸਤੇ ਜਿਹੜੇ ਅੱਜ ਕੱਲ੍ਹ ਬੱਚੇ ਭੜਕਾਉਂਦੇ, ਹਾਂਜੀ, ਉਹ ਵੀ ਉਹ ਵੀ ਦਿੱਤੇ ਹੋਏ ਜੀ।
ਅੱਛਾ, ਬਬਲਸ ਬਣਾਉਂਦੇ, ਉਹ ਵੀ ਇਹਦੇ ਨਾਲ ਹੀ ਬਣੂਗੇ ਹੈ। ਠੀਕ ਹੈ ਜੀ। ਇਹ ਦੇਖੋ, ਤੀਰ ਕਮਾਨ ਟਾਈਪ ਪਿਚਕਾਰੀ ਆ ਇਦਾਂ ਦੇ, ਯਾਨੀ ਕਿ ਤੁਹਾਨੂੰ ਕੋ ਇੱਥੇ ਆਇਆ ਨੂੰ ਨਾ ਤੁਹਾਡਾ ਦਿਨ ਲੰਘ ਜਾਣਾ।
ਮੁਰਗੇ ਦਾ ਸਿਲੰਡਰ ਆ, ਛੋਟਾ ਫਰੂਟ, ਫਰੂਟ ਫਲੇਵਰ।
ਅੱਛਾ ਜੀ, ਲਓ ਜੀ, ਛੋਟਾ ਸਿਲੰਡਰ, ਇਹ ਤਾਂ ਵੀ ਹਲੇ ਜੰਮਿਆ ਹੀ ਆ ਉਸ ਹਿਸਾਬ ਨਾਲ ਤਾਂ।
ਹਾਂਜੀ ਹਾਂਜੀ ਹਾਂਜੀ,
ਆਪਾਂ ਪੜਦਾਦਾ ਤੱਕ ਦੇਖ ਲਿਆ ਜੀ, ਹਲੇ ਜੰਮਿਆ ਹੀ ਆ ਨਿਆਣਾ ਹਲੇ। ਤੇ ਚੈੱਕ ਕਰੋ ਗੱਲਬਾਤ ਤੁਸੀਂ।
ਕੋਕ ਦਾ ਸਿਲੰਡਰ ਹੈ,
ਲਓ ਜੀ, ਬ੍ਰਾਂਡ ਚੈੱਕ ਕਰੋ ਪਹਿਲਾਂ, ਕੋਕ ਵਾਲਿਆਂ ਨੇ ਵੀ ਕੱਢਿਆ। ਕੋਕ ਦਾ ਸਿਲੰਡਰ ਆ, ਕਲਰ ਸਿਲੰਡਰ, ਇਹ ਰੰਗ ਕੱਢੂਗਾ ਸਪਰੇਅ ਟਾਈਪ। ਦੇਖੋ ਜਿੱਦਾਂ ਨਾ, ਬਸ ਨੱਪ ਕੇ ਰੱਖਣਾ ਤੁਸੀਂ, ਹੱਥ ਨਾਲ ਕੁਝ ਨਹੀਂ ਕਰਨਾ।
ਕਲਰ ਬਹੁਤ ਤਰ੍ਹਾਂ ਦੇ ਆ, ਹਰਬਲ ਕਲਰ ਹੈਗੇ ਆ ਤੋਂ।
ਤੇ ਆਹ ਬਾਈ ਹੁਣ ਦੱਸ ਰਹੇ ਸਾਰੇ ਹਰਬਲ ਕਲਰ ਆ, ਤੋਤਾ ਬ੍ਰਾਂਡ ਦੇ ਆ। ਦੇਖੋ, ਇਹ ਤਾਂ ਡੱਬੀਆਂ 'ਚ ਬੰਦ ਆਉਂਦੇ। ਅੱਗੇ ਵਾਲਾ ਕੰਮ ਦੇਸੀ ਨਹੀਂ ਰਹਿ ਗਿਆ, ਰੇਤਾ ਨਾ ਕੈਮੀਕਲ ਨਾ ਮਿਲੇ।
ਹੂੰ, ਦੇਸੀ ਕੋਈ ਵੀ।
ਤੁਸੀਂ ਰੰਗ ਲਾਉਂਗੇ ਤਾਂ ਬਾਅਦ 'ਚ ਤੁਹਾਡਾ ਫੇਸ ਖਰਾਬ ਹੋਇਆ ਹੋਵੇ, ਇਦਾਂ ਦਾ ਕੋਈ ਕੰਮ ਨਹੀਂ।
ਬਿਲਕੁਲ ਜੀ ਬਿਲਕੁਲ, ਇਹ ਹਰਬਲ ਕਲਰ ਸਾਰੇ।
ਇਸ ਤੋਂ ਵੀ ਵਧੀਆ ਆਹ ਰੱਖੋ, ਆਹ ਰਾਸ ਰੰਗ।
ਗਿਫਟ ਆਈਟਮ, ਕਿਸੇ ਨੇ ਗਿਫਟ ਕਰਨੀ Holi ਨੂੰ, ਬਹੁਤ ਤਰ੍ਹਾਂ ਦੇ ਗਿਫਟ ਆਈਟਮ ਹੈ ਜੀ।
ਲਓ ਜੀ, ਗਿਫਟ ਆਈਟਮ ਆ, ਕਿਸੇ ਨੇ ਗਿਫਟ ਕਰਨਾ ਹੋਵੇ ਆਪਣੇ ਸੱਜਣ ਮਿੱਤਰ ਨੂੰ, ਕਿਸੇ ਰਿਸ਼ਤੇਦਾਰ ਨੂੰ, Holi ਤੇ ਸਪੈਸ਼ਲ ਬੱਚਿਆਂ ਨੂੰ, ਤੇ ਇਹ ਤੋਂ ਵਧੀਆ ਆਈਟਮ ਹੈ ਨਹੀਂ।
ਲਗਜ਼ਰੀ ਕਲਰ ਤੋਤੇ ਦਾ,
ਕਿਆ ਬਾਤ ਹੈ, ਲਗਜ਼ਰੀ ਗੁਲਾਲ ਹੈ ਜੀ। ਦੇਖੋ ਪੈਕਿੰਗ ਦੇਖੋ ਇਹਦੀ, ਇਹ ਲੱਗਦਾ ਨਹੀਂ ਕਿਸੇ ਵੱਲੋਂ ਰੰਗ ਹੋਣਾ ਆ। ਇਹ ਭਾਜੀ ਕੀ ਰੇਟ ਦਾ ਰੰਗ ਆ ਇਹ?
ਉਹ ਸਿਰਫ ਜੀ ਸੌ ਰੁਪਏ ਦਾ
ਸੌ ਰੁਪਏ ਦਾ ਆਹ ਪੈਕਟ ਹੈ।
ਹਰਬਲ ਕਲਰ। ਹਾਂਜੀ
ਤਾਂ ਪੈਕਿੰਗ ਦੇਖੋ ਜੀ, ਵਾਹ ਜੀ ਵਾਹ, ਵਾਈਟ ਕਲਰ ਆ। ਤੇ ਆਪਾਂ ਚੈੱਕ ਕਰਦੇ ਆ, ਵਾਹ ਜੀ ਵਾਹ ਵਾਹ, ਬਿਲਕੁਲ ਕੋਈ ਰੇਤਾ ਨਹੀਂ। ਦੇਖੋ ਇਹਨੂੰ ਐਨ ਮੁਲਾਇਮ ਹੈ, ਤੁਸੀਂ ਚੈੱਕ ਕਰਿਓ ਕਦੇ। ਬੱਚਿਆਂ ਨੂੰ ਆਹ ਕਲਰ ਲੈ ਕੇ ਦਿਆ ਕਰੋ ਜਿਹਨਾਂ ਕੋਈ ਸਾਈਡ ਇਫੈਕਟ ਨਹੀਂ। Holi ਆਉਣੀ ਸਾਲ ਚ ਇੱਕ ਵਾਰੀ, ਕਿਉਂ ਭਾਜੀ?
ਹਾਂਜੀ, ਬੱਚਿਆਂ ਦਾ ਮੈਂਗੋ ਹੈ ਜੀ,
ਠੀਕ ਆ ਜੀ, ਕਿਆ ਬਾਤ ਆ।
ਪੰਪਿੰਗ ਕਰੋ, ਨਿਕਲੇਗਾ ਇਹ ਚੋਂ ਰੰਗ।
ਠੀਕ ਆ ਜੀ, ਰੰਗ ਨਿਕਲੂਗਾ, ਕਿਆ ਬਾਤ ਆ।
ਹਾਂਜੀ, ਮੈਂਗੋ ਆ ਲੈ ਇੱਕ ਪਿਚਕਾਰੀ।
ਲਓ ਬਾਈ ਹੁਣੀ ਹੋਰ ਪਚਕਾਰੀ ਦਿਖਾ ਰਹੇ ਆ, ਪਚਕਾਰੀਆਂ ਦੇਖੀ ਚੱਲੋ ਤੁਸੀਂ।
ਗੁਲਾਲ ਗਨ।
ਤੁਹਾਨੂੰ ਅੱਜ ਆਪਾਂ ਬੋਰ ਨਹੀਂ ਹੋਣ ਦੇਣਾ। ਹੋਲੀ 'ਚ ਰਹਿ ਗਿਆ ਥੋੜੇ ਦਿਨ।
ਇਹ ਗੁਲਾਲ ਗਨ ਹੈ ਜੀ
ਤੁਹਾਨੂੰ ਨੰਬਰ ਵੀ ਦੱਸਦੇ ਆ, ਪਤਾ ਵੀ ਦੱਸਦੇ ਆ, ਬਾਈ ਹੁਣਾਂ ਦਾ ਪਰਸਨਲ ਨੰਬਰ ਵੀ ਲੈ ਕੇ ਦੇਵਾਂਗੇ।
ਖੋਲੀ।
ਤੁਸੀਂ ਵੀਡੀਓ ਵਾਲੇ ਆ ਕੇ ਦੱਸੋਗੇ ਵੀਡੀਓ ਦੇਖ ਕੇ ਆਏ, ਤੁਹਾਨੂੰ ਡਿਸਕਾਊਂਟ ਵੀ ਮਿਲ ਜਾਊਗਾ, ਇਹ ਵੀ ਤੁਹਾਡਾ ਪ੍ਰੋਮਿਸ ਆ।
ਬਿਲਕੁਲ ਜੀ ਬਿਲਕੁਲ, ਜਿਹੜਾ ਭਾਜੀ ਦਾ ਨਾਮ ਲੈ ਕੇ ਆਏਗਾ ਉਹਨੂੰ ਡਿਸਕਾਊਂਟ ਪੂਰਾ।
ਲੈ ਜੀ, ਬਿਲਕੁਲ ਬਿਲਕੁਲ ਪੂਰਾ ਡਿਸਕਾਊਂਟ ਮਿਲੂਗਾ। ਪੀ ਐਸ ਜਮਸ਼ੇਰੀਆ ਦੀ ਵੀਡੀਓ ਆ ਕੇ ਦੱਸੋਗੇ ਤਾਂ।
ਆ ਜੀ ਗੁਲਾਲ ਗਨ,
ਉਹ ਵਾਹ ਜੀ ਵਾਹ। ਅੱਛਾ, ਕਲਰ ਵਿੱਚ ਹੀ ਆ ਜੀ, ਹੈ?
ਏਦਾਂ ਰੰਗ ਨਿਕਲਣਗੇ। ਹਾਂਜੀ, ਵਿੱਚੋਂ ਹੀ ਕਲਰ।
ਕਿਆ ਬਾਤ ਆ, ਦੇਖੋ ਗੱਲਬਾਤ। ਪੰਪਿੰਗ ਕਰਨ ਨਾਲ ਸਪਰਿੰਗ ਟਾਈਪ ਬਣਾਈ ਹੋਈ ਆ। ਆਹ ਕਿਆ ਬਾਤ ਹੈ। ਭਾਜੀ ਨੂੰ ਹੁਣੀ ਨਾ ਲਵੇੜੋ ਬਾਈ, ਭਾਈ ਨਾਲ।
ਗੁਬਾਰੇ,
ਲਓ ਜੀ, ਇਹ ਗੁਬਾਰੇ ਆ ਗਏ।
ਪਾਣੀ ਭਰੋ, ਗੱਠ ਮਾਰਨ ਦੀ ਲੋੜ ਨਹੀਂ,
ਇਹ ਕੱਲਾ ਕੱਲਾ ਗੁਬਾਰਾ ਤੁਹਾਨੂੰ ਫੁਲਾਉਣ ਦੀ ਲੋੜ ਨਹੀਂ ਪੈਣੀ।
ਇੱਕੋ ਵਾਰੀ।
ਆਹ ਦੇਖੋ ਬਾਈ ਹੁਣੀ ਖੋਲ ਕੇ ਦਿਖਾਉਣ ਲੱਗੇ ਆ। ਇਹ ਕੱਲਾ ਕੱਲਾ ਗੁਬਾਰਾ ਨਹੀਂ ਭਰਨਾ ਪੈਣਾ ਤੁਹਾਨੂੰ, ਇੱਕੋ ਵਾਰ ਗੁਬਾਰਾ ਭਰ ਕੇ ਆਪੇ ਹੀ। ਅੱਛਾ ਜੀ, ਲਓ ਜੀ ਗੱਲਬਾਤ ਦੇਖੋ। ਲਓ ਜੀ, ਦਿਖਾਓ ਭਾਜੀ।
ਹਾਂ, ਟੂਟੀ 'ਚ ਲਾਓ ਜੀ।
ਅੱਛਾ ਜੀ, ਆਹ ਲਓ ਜੀ, ਟੂਟੀ ਨਾਲ ਲਾ ਕੇ ਸਾਰੇ ਗੁਬਾਰੇ, ਬਿਲਕੁਲ ਚਾਈਨਾ ਦਾ ਆਈਟਮ ਦੇਖੋ ਤਿਆਰ ਕਰਤੀ ਚਾਈਨਾ ਨੇ। ਇੱਕੋ ਵਾਰ ਗੁਬਾਰੇ ਭਰ ਕੇ ਤਾਂ ਤੁਹਾਡੇ ਆਪੇ ਹੀ ਇਹ ਪੈਕ ਹੋ ਕੇ ਥੱਲੇ ਡਿੱਗੀ ਜਾਣੇ। ਕਿਉਂ ਜੀ?
ਹਾਂਜੀ ਜੀ ਹਾਂਜੀ, ਹਰਬਲ ਕਲਰ ਆ ਲਓ, ਗਿਫਟ ਆਈਟਮ।
ਗੱਠ ਮਾਰਨ ਦੀ ਵੀ ਲੋੜ ਨਹੀਂ ਹੈਗੀ। ਆਹ ਗੱਲਬਾਤ ਦੇਖੋ ਕਿੰਨੀ ਤਕੜੀ ਆ। ਤੇ ਆਹ ਆ ਗਿਆ ਸਪੈਸ਼ਲ ਫੇਰ ਇੱਕ ਹੋਰ ਗੁਲਾਲ, ਤੋਤਾ ਕੰਪਨੀ ਦਾ ਆ, ਸਪੈਸ਼ਲ ਗਿਫਟ ਆਈਟਮ ਬਣੀ ਹੋਈ ਆ। ਹੁਣ ਕੱਲੇ ਗਿਫਟ ਤੁਹਾਡੇ ਜਿਹੜੇ ਆ ਨਾ ਖਾਣ ਪੀਣ ਦੇ ਨਹੀਂ ਹੁੰਦੇ, ਕਿਉਂ ਜੀ?
ਬਿਲਕੁਲ ਜੀ ਬਿਲਕੁਲ।
ਅੱਜ ਕੱਲ ਬੱਚਿਆਂ ਲਈ ਗਿਫਟ ਪੈਕ ਆ ਗਿਆ। ਦੇਖੋ ਰੰਗ ਦੇਖੋ, ਤਰ੍ਹਾਂ ਤਰ੍ਹਾਂ ਦੇ ਸਪਰੇਆਂ, ਕਲਰ ਵਧੀਆ ਵਧੀਆ। ਕਿਆ ਬਾਤ ਹੈ, ਡੱਬੀ ਦੇਖੋ ਤੁਸੀਂ ਚੈੱਕ ਕਰੋ। ਵਾਹ ਜੀ ਵਾਹ, ਆਹਾ ਹਾ। ਦੇਖੋ ਆਪਾਂ ਪਹਿਲਾਂ ਵਾਈਟ ਕਲਰ ਹੱਥ ਨੂੰ ਲਾ ਕੇ ਦੇਖਿਆ ਸੀ, ਇੰਨਾ ਕੁ ਮੁਲਾਇਮ ਆ ਨਾ ਜਿੱਦਾਂ ਆਪਣਾ ਪਾਊਡਰ ਹੁੰਦਾ ਘਰ ਦਾ। ਆ ਵੀ ਕਲਰ ਆ ਦੇਖੋ, ਵਿਦਆਊਟ ਕੈਮੀਕਲ ਆ, ਕੋਈ ਇਹਦੇ ਵਿੱਚ ਮਿੱਟੀ ਰੇਤਾ ਨਹੀਂ ਮਿਲਾਈ ਹੋਈ, ਤਾਂ ਬਹੁਤ ਵਧੀਆ ਕਲਰ। ਦੇਖੋ ਕਲਰ ਨਾਲੇ ਚੈੱਕ ਕਰੋ, ਹੱਥ ਤੇ ਚੜਿਆ ਹੋਇਆ ਕਲਰ। ਤੇ ਇਹ ਗਿਫਟ ਆਈਟਮਾਂ ਇਦਾਂ ਦੀਆਂ ਬਹੁਤ ਆ ਬਾਈ ਜੀ ਕੋ। ਅੱਛਾ ਬਾਈ, ਆ ਆ ਵੀ ਆ ਵੀ ਕਲਰ ਹੀ ਆ।
ਹਾਂਜੀ, ਕਲਰ ਹੀ ਹੈ ਜੀ।
ਇਹ ਛੋਟਾ ਭੀਮ ਆਇਆ ਜੀ, ਕਲਰ ਦੇਖੋ ਕੌਕ ਦਾ ਆ।
ਹਾਂਜੀ, ਛੋਟਾ ਵੀ ਇਹ ਬੱਚਿਆਂ ਦਾ ਭੀਮ ਆ ਛੋਟਾ।
ਕਿਆ ਬਾਤ ਹੈ ਜੀ। ਇਹ ਦੇਖੋ ਪੈਕਿੰਗ ਛੋਟੀ ਛੋਟੀ ਪੈਕਿੰਗ ਚ ਆਉਣ ਲੱਗ ਪਿਆ ਕਲਰ ਵਧੀਆ ਵਧੀਆ।
ਪੈਕਿੰਗ 'ਚ ਤਾਂ ਬਹੁਤ ਹੈ ਜੀ ਆਪਣੇ ਤੇ, ਬਹੁਤ ਪੈਕਿੰਗ ਆ, ਜਿੱਦਾਂ ਦੀ ਮਰਜ਼ੀ ਲੈ ਲਓ ਗਿਫਟ ਆਈਟਮ।
ਦੇਖੋ ਗਿਫਟ ਆਈਟਮਾਂ। ਮੈਂ ਕਿਹਾ ਜੀ ਭੁੱਲਿਓ ਨਾ ਐਤਕੀ ਗਿਫਟ ਦੇਣਾ ਕਿਸੇ ਰਿਸ਼ਤੇਦਾਰ, ਸੱਜਣ, ਮਿੱਤਰ, ਭੈਣ ਭਰਾ ਨੂੰ। ਆ ਗਿਫਟ ਆਈਟਮਾਂ ਆਈਆਂ ਸਪੈਸ਼ਲ ਕੰਪਨੀ ਦੀਆਂ। ਦੇਖੋ ਸਾਰੀ ਕੌਕ ਕੰਪਨੀ ਦੀਆਂ ਆ, ਤੁਹਾਨੂੰ ਕਿਤੇ ਹੋਰ ਨਹੀਂ ਮਿਲਣੀਆਂ ਇਹ ਚੀਜ਼ਾਂ।
ਸਾਰੀ ਕੰਪਨੀ ਜੀ, ਕੰਪਨੀ।
ਕਿਉਂ ਭਾਜੀ?
ਬਿਲਕੁਲ ਬਿਲਕੁਲ ਜੀ ਬਿਲਕੁਲ।
ਇਹ ਬ੍ਰਾਂਡਡ ਚੀਜ਼ ਆ ਕਿ ਦੇਸੀ ਮਾਲ ਨਹੀਂ ਹੈਗਾ ਬਿਲਕੁਲ। ਦੇਖੋ ਕਿੱਦਾਂ ਪੈਕਿੰਗ ਹੋਈ ਆ, ਦੇਖੋ ਬੈਗ ਦੇਖੋ ਤੇ ਵਿੱਚ ਕੱਲਾ ਕੱਲਾ ਰੰਗ ਦੇਖੋ, ਕਲਰ ਬਿਲਕੁਲ ਆਰਗੈਨਿਕ ਕਲਰ ਆ।
ਆਰਗੈਨਿਕ ਕਲਰ ਹੈ,
ਦੇਖੋ ਕਲਰ ਚੈੱਕ ਕਰੋ, ਇਹ ਹਰਾ ਆ ਗਿਆ, ਇਹ ਉਸ ਤੋਂ ਬਾਅਦ ਗੁਲਾਬੀ, ਲਾਲ, ਨੀਲਾ, ਤੁਹਾਨੂੰ ਹਲੇ ਹਰੇਕ ਹਰ ਇੱਕ ਕਲਰ ਇਹ 'ਚ ਮਿਲ ਜਾਣਾ। ਤੇ ਕੰਪਨੀ ਦਾ ਬ੍ਰਾਂਡ ਆ, ਦੇਖੋ ਕੋਈ ਆਪ ਮੋਹਰਾਂ ਨਹੀਂ ਲਾਈਆਂ ਇਹ।
ਕੋਈ ਆਰਗੈਨਿਕ ਮੰਗਦੇ ਨਾ ਇਹ ਬੱਚੇ, ਆਰਗੈਨਿਕ ਕਲਰ ਬਕਾਇਦਾ ਕੰਪਨੀ ਦਾ।
ਹਾਂ, ਬਿਲਕੁਲ ਆਰਗੈਨਿਕ ਕਲਰ ਆ। ਤੇ ਬੱਚਿਆਂ ਦੀ ਸਿਹਤ ਤੋਂ ਵੱਧ ਕੁਛ ਨਹੀਂ ਹੈਗਾ ਜੀ। ਆ ਵਧੀਆ ਐਤਕੀ ਸਵਾਸਤਿਕ ਕਲਰ ਇਹ ਤੁਸੀਂ ਯੂਜ਼ ਕਰਾਓ ਬੱਚਿਆਂ ਨੂੰ ਕੰਪਨੀ ਦੇ ਤੇ ਇਦਾਂ ਦਾ। ਅੱਛਾ ਜੀ, ਲਓ ਬਾਈ ਹੁਣੀ ਕਹਿੰਦੇ ਇਹ ਵੀ ਸਪਰੇਅ ਆ ਹੈ ਜੀ।
ਇਹ ਵੀ ਸਪਰੇਅ ਹੈ ਜੀ।
ਕਿਆ ਬਾਤ ਆ।
ਲਓ, ਕਿਆ ਬਾਤ ਹੈ, ਇਹ ਦੂਜੀ ਸਪਰੇਅ ਆ ਗਈ ਜੀ, ਫੋ ਦਾ ਫੋਮ ਸਪਰੇਅ ਹੈ।
ਹਾਂਜੀ ਜੀ, ਫੋਮ ਸਪਰੇ।
ਇਹ ਵੀ ਕਲਰ ਤੁਹਾਨੂੰ ਅਲੱਗ-ਅਲੱਗ ਕਲਰ, ਗੁਲਾਬੀ, ਪੀਲਾ, ਹਰਾ, ਲਾਲ, ਤੁਹਾਨੂੰ ਸਾਰੇ ਮਿਲ ਜਾਣੇ ਆ।
ਕਲਰ ਸਾਰੇ ਮਿਲ ਜਾਣਗੇ ਜੀ।
ਤੇ ਬਿਆਨ ਆ, ਜੇ ਉਸ ਤੋਂ ਬਾਅਦ ਤੁਸੀਂ ਵੱਡੇ ਪੈਕਟ ਲੈਣਾ ਚਾਹੁੰਦੇ ਆ ਮੁਰਗਾ ਛਾਪ ਦੇ, ਆਪਣੇ ਕੋਲ ਉਹ ਵੀ ਪਏ ਆ। ਕਿਉਂ ਭਾਜੀ?
ਬਿਲਕੁਲ ਜੀ, ਹਾਂਜੀ ਹਾਂਜੀ।
ਚੱਕ ਕੇ ਦਿਖਾਇਓ ਇਹਦਾ ਕਿੰਨੇ ਕਿਲੋ ਦਾ ਆ।
ਆ ਪਾ ਯਾਰ, ਆ ਉਹ ਚ ਪਾ, ਕੰਪਨੀ ਦਾ ਉਹਦੇ ਚ ਪਾ, ਆ ਵੀ ਪਾ ਇੱਧਰ।
ਲੈ ਬਈ, ਕਿਆ ਗੱਲਬਾਤ ਆ। ਆਹ ਦੇਖੋ ਤੁਸੀਂ, ਚੈੱਕ ਕਰੋ ਜਰਾ। ਆਹ ਦੇਖੋ, ਕੰਪਨੀ ਦੇ ਕਲਰ ਪਏ ਸਾਰੇ, ਪੰਜ ਕਿਲੋ, ਦੋ ਕਿਲੋ, ਚਾਰ ਕਿਲੋ, ਦਸ ਕਿਲੋ ਦੇ ਪੈਕਟ।
ਇਹ ਦਸ ਕਿਲੋ ਜੀ ਮੁਰਗਾ।
ਲਓ ਜੀ, ਦਸ ਕਿਲੋ ਦੀ ਪੈਕਿੰਗ ਆ ਬਾਈ ਜੀ, ਦੇਖ ਲਓ, ਚੈੱਕ ਕਰ ਲਓ, ਫੇਰ ਨਾ ਕਹੀਓ ਦੇਸੀ ਮਾਲ ਮੁਰਗਾ ਬ੍ਰਾਂਡ ਆ। ਦੇਖੋ ਗੱਲਬਾਤ ਦੇਖੋ ਤੁਸੀਂ, ਛੋਟੇ ਪਾਊਚ ਵੀ ਆ ਤੋਤਾ ਦਾ।
ਤੋਤਾ ਪਾਊਚ ਵੀ ਹੈ।
ਤੋਤਾ ਜਿਹੜੀ ਬ੍ਰਾਂਡ ਆ ਨਾ, ਇਹ ਰੰਗਾਂ ਵਿੱਚ ਸਭ ਤੋਂ ਉੱਪਰ ਆ। ਕਿਉਂ ਭਾਜੀ, ਇਦਾਂ ਹੀ ਆ ਜੀ?
ਬਿਲਕੁਲ ਜੀ, ਬਿਲਕੁਲ ਬਿਲਕੁਲ।
ਉਸ ਤੋਂ ਬਾਅਦ ਮੁਰਗਾ ਨੇ ਸ਼ੁਰੂ ਕੀਤਾ। ਦੇਖੋ, ਤੋਤੇ ਦੇ ਵੱਡੇ ਪੈਕਟ ਵੀ ਪਏ ਆ
ਪਿਚਕਾਰੀ ਵੀ ਤੋਂ ਤੋਂ ਪਿਚਕਾਰੀ ਵੀ ਕੋਕ ਦੀ।
ਤੇ ਸਿਲੰਡਰ ਦੇਖੋ ਤੁਸੀਂ, ਤੁਹਾਨੂੰ ਦਿਖਾਏ ਪਹਿਲਾਂ ਵੀ। ਅੱਛਾ ਜੀ, ਲਓ ਜੀ, ਕੋਕ ਦੀ ਪਚਕਾਰੀ ਦੇਖੋ, ਬ੍ਰਾਂਡਡ ਪਚਕਾਰੀ ਦੇਖੋ, ਸਾਈਜ਼ ਦੇਖੋ ਪਚਕਾਰੀ ਦਾ, ਨਾਲ ਫੁੱਲ ਵੀ ਤੁਹਾਨੂੰ ਦਿਆਂਗੇ। ਕਿਉਂ ਭਾਜੀ?
ਹਾਂਜੀ, ਬਿਲਕੁਲ ਜੀ, ਬਿਲਕੁਲ।
ਇਹ ਭਾਜੀ ਵੱਲੋਂ ਗਿਫਟ ਪੈਕ ਫੁੱਲ। ਕਿਆ ਬਾਤ ਹੈ, ਵੱਡੀਆਂ ਵੱਡੀਆਂ ਪਚਕਾਰੀਆਂ।
ਬਾਈ ਦਾ ਨਾਮ ਲਏਗਾ ਜਿਹੜਾ ਆ ਕੇ ਬਾਈ ਜੀ ਨੂੰ ਫੋਲੋ ਕਰੇਗਾ, ਲਾਈਕ ਕਰੇਗਾ, ਉਹਦੇ ਲਈ ਡਿਸਕਾਊਂਟ ਵੱਖਰਾ ਜੀ।
ਲਓ ਜੀ, ਵੀਡੀਓ ਸ਼ੇਅਰ ਕਰਕੇ, ਚੈਨਲ ਨੂੰ ਸਬਸਕ੍ਰਾਈਬ ਕਰਕੇ ਆ ਜਿਓ ਬਾਈ ਹੁਣਾਂ ਕੋ। ਸਕਰੀਨ ਤੇ ਨੰਬਰ ਚੱਲਦਾ ਆ, ਐਡਰੈਸ ਤੁਹਾਨੂੰ ਬੋਲ ਕੇ ਦੱਸ ਦੇਣਾ ਆ। ਤੇ ਤੁਹਾਨੂੰ ਦਿਖਾਉਂਦੇ ਆ, ਦੇਖੋ ਮਿੱਕੀ ਮਾਈਸ ਮਾਊਸ ਵਾਲੀਆਂ, ਦੇਖੋ ਤੁਸੀਂ ਗੱਲਬਾਤ ਦੇਖੋ। ਇਹ ਬੈਗ ਪਿੱਛੇ ਟੰਗ ਲੈਣੇ ਆ, ਹੱਥ 'ਚ ਗੰਨ ਹੋਣੀ ਆ ਤੇ ਪਚਕਾਰੀ ਜੋ ਚਲਾਊਗਾ ਨਿਆਣਾ, ਨਜ਼ਾਰਾ ਆਪ ਹੀ ਵੱਜਣਾ ਆ।
ਬਿਲਕੁਲ,
ਦੇਖੋ ਇੱਧਰ ਗੱਲਾਂ ਬਾਤਾਂ, ਕਿਆ ਬਾਤ ਹੈ। ਦੇਖੋ ਬੈਗਾਂ ਵਾਲੀਆਂ ਪਚਕਾਰੀਆਂ, ਇੱਧਰ ਮਿੱਕੀ ਮਾਊਸ ਵਾਲੀ ਪਚਕਾਰੀ, ਰੂਹ ਖੁਸ਼ ਹੋ ਜਾਣੀ ਨਿਆਣਿਆਂ ਦੀ। ਇਸ ਦੁਕਾਨ ਤੇ ਆ ਜਾਓਗੇ ਤਾਂ ਤੁਹਾਨੂੰ ਗੱਲਬਾਤ ਕਿਤੇ ਹੋਰ ਨਹੀਂ ਮਿਲਣੀ। ਇਹ ਤੁਹਾਡੀਆਂ ਨਾਰਮਲ ਵੱਡੀਆਂ ਪਚਕਾਰੀਆਂ ਆ ਗਈਆਂ। ਦੇਖੋ ਸਾਈਜ਼ ਦੇਖੋ ਪਚਕਾਰੀ ਦਾ, ਇੱਕ ਵਾਰ ਪਾਣੀ ਭਰੋਗੇ ਤਾਂ ਛੇਤੀ ਮੁੱਕਣ ਦਾ ਨਾਂ ਨਹੀਂ ਲੈਣਾ। ਆਹ ਗੱਲ। ਅੱਛਾ ਜੀ, ਬਾਈ ਕਹਿੰਦਾ ਆਹ ਪਚਕਾਰੀ ਦਿਖਾਓ ਜਰਾ। ਦੇਖੋ ਮਿਲਟਰੀ ਕਲਰ ਦੇ ਵਿੱਚ ਆ ਤੇ ਮਿਲਟਰੀ ਵਾਲੀਆਂ ਫੋਟੋਆਂ ਦੇਖੋ ਤਾਂ ਕਿਆ ਬਾਤ ਆ। ਦੇਖੋ ਪਚਕਾਰੀ ਦੇ ਸਾਈਜ਼ ਦੇਖੋ। ਇੱਧਰ ਆਹ ਦੇਖੋ ਗਨ ਦੇਖੋ, ਗਨ ਟਾਈਪ ਪਚਕਾਰੀਆਂ ਬਣੀਆਂ ਹੋਈਆਂ ਆ। ਤੇ ਮਾਲ ਇੱਧਰ ਦੇਖੋ ਵਧੀਆ ਆ। ਹੋਰ ਤੁਹਾਨੂੰ ਮਾਲ ਨਾਰਮਲ ਚਾਹੀਦਾ, ਉਹ ਵੀ ਤੁਹਾਨੂੰ ਅਵੇਲੇਬਲ ਆ, ਉਹ ਵੀ ਮਿਲ ਜੂਗਾ। ਪੈਕਟਾਂ ਦੇ ਪੈਕਟ, ਬੋਰਿਆਂ ਦੇ ਬੋਰੇ ਭਰੇ ਪਏ ਆ। ਕਿਉਂ ਭਾਜੀ?
ਬਿਲਕੁਲ ਜੀ, ਬਿਲਕੁਲ।
ਤੇ ਹੋਰ ਤੁਹਾਨੂੰ ਇਸੇ ਵੀਡੀਓ ਦੱਸਦੇ ਆ, ਬਾਈ ਹੁਣੀ ਕਰਦੇ ਪਤੰਗਾਂ ਦਾ ਵੀ ਕੰਮ ਸੀਜ਼ਨ ਤੇ।
ਸੈਣੀ ਕਾਈਟ ਹੈ ਜੀ, ਮਾਮਨਸਰ ਚੌਂਕ, ਫੋਨ ਨੰਬਰ ਸੱਤ ਜ਼ੀਰੋ ਅੱਠ ਸੱਤ ਤਿੰਨ ਚਾਰ ਨੌਂ ਜ਼ੀਰੋ ਜ਼ੀਰੋ ਸੱਤ।
ਕਿਆ ਬਾਤ ਹੈ ਜੀ। ਇਹ ਨੰਬਰ ਆ ਜੀ ਸਕਰੀਨ ਤੇ ਵੀ ਚੱਲਦਾ ਪਿਆ ਆ। ਮਾਮਨਸਤਰ ਆ ਕੇ ਤੁਸੀਂ ਬਾਈ ਹੁਣਾਂ ਨੂੰ ਕਾਲ ਕਰ ਲੈਣੀ ਆ। ਜਿਹੜਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਊਗਾ, ਨਾਮ ਲਊਗਾ ਪੀ ਐਸ ਜਮਸ਼ੇਰੀਆ, ਤੁਹਾਨੂੰ ਫੁੱਲ ਡਿਸਕਾਊਂਟ ਮਿਲੂਗਾ। ਜਿੱਦਾਂ ਦਾ ਮਰਜ਼ੀ ਕਲਰ ਹੈ ਵੀ ਦੇਸੀ ਕਲਰ 'ਚ ਨਾ ਫਸ ਜਾਈਓ, ਬਾਅਦ 'ਚ ਸਕਿਨ ਪ੍ਰੋਬਲਮ ਹੋ ਜਾਂਦੀ ਆ। ਕਿਉਂ ਭਾਜੀ?
ਹਾਂਜੀ, ਬੱਚਿਆਂ ਦੇ ਹੇਅਰ ਵੀ ਹੈ ਜੀ, ਨਿਆਣਿਆਂ ਦੇ।
ਲਓ ਜੀ, ਆਹ ਨਿਆਣਿਆਂ ਵਾਲੀ ਆਈਟਮਾਂ ਦੇਖੋ। ਅੱਛਾ ਜੀ, ਲਓ ਜੀ, ਨਿਆਣਿਆਂ ਵਾਲੀ ਨਵੀਂ ਆਈਟਮ ਦੇਖੋ, ਕਲਰ ਇਹ ਬਣ ਗਿਆ ਕੁੱਕੜ।
ਹਾਂ, ਕੀ ਬਾਤ ਹੈ, ਇੱਧਰ ਦੇਖੋ ਤੁਸੀਂ।
ਜਿੰਨੇ ਜਿੰਨੇ ਕੁੱਕੜ ਬੰਨਾ ਉਹ ਆਇਓ ਇੱਧਰ ਮਾਮਨਾ ਸਰ ਦੁਕਾਨ ਤੇ।
ਹਾਂ, ਜਿਹਨੇ ਜਿਹਨੇ ਕੁੱਕੜ ਬਣਨਾ ਦੁਕਾਨ ਤੇ ਆ ਜਾਓ।
ਹੇਮਾ ਮਾਲਨੀ ਵੀ ਹੈਗੀ ਸਾਡੇ ਕੋਲ।
ਅੱਛਾ ਜੀ, ਹੇਮਾ ਮਾਲਿਨੀ ਵੀ ਆ। ਇਹ ਹੇਮਾ ਮਾਲਿਨੀ ਪਤਲੀ ਜੀ ਹੇਮਾ ਮਾਲਿਨੀ ਆ, ਦੇਖ ਲਓ।
ਹੇਮਾ ਮਾਲਨੀ ਵੀ ਹੈ।
ਆਹ ਦੌੜੀ ਜਾਂਦੀ ਸਾਡੀ ਹੇਮਾ ਮਾਲਿਨੀ। ਇੱਧਰ ਆ ਜਾ, ਇਹ ਮੁੜਿਆ, ਇਹ ਗੁੱਡੀ ਮੁੜਿਆ।
ਆਇਆ ਗੁੱਡੂ ਆਇਆ।
ਬਸੰਤੀ, ਇਨ ਕੁੱਤੋਂ ਕੇ ਸਾਹਮਣੇ ਮਤ ਨਾਚਣਾ। ਲਓ ਜੀ, ਕੁੜੀਆਂ ਲਈ ਵੀ ਆ ਗੱਲਬਾਤ ਲੈ ਤਾਂ ਇਹ ਟੌਰ ਬਣ ਗਈ।
ਉੱਪਰ ਕਰ ਹੁਣ।
ਆਏ ਹਾਏ, ਓਏ ਹੋਏ, ਗੱਲਬਾਤ ਦੇਖੋ ਤੁਸੀਂ। ਇਹਦਾ ਮੂੰਹ ਲਗਾਈ ਜਾਂਦੀ ਹੇਮਾ ਮਾਲਿਨੀ ਸਾਡੀ ਹੁਣ।
ਇਹ ਮਾਰੇ ਕੋਟੀ, ਇਹ ਕੋਟੀ ਹੋਈ ਬਸੰਤੀ ਹੈਗੀ ਹੈ।
ਲਓ ਜੀ, ਇਹ ਬਸੰਤੀ ਹੈ ਜੀ, ਬਸੰਤੀ ਸਾਡੀ ਗੰਜੀ ਹੋ ਗਈ ਹੁਣ।
ਹਾਂ।
ਤੇ ਇਦਾਂ ਦੀਆਂ ਆਈਟਮਾਂ ਤੁਹਾਡੇ ਲਈ ਬਹੁਤ ਸਾਰੀਆਂ ਆ, ਸੋ ਜਰੂਰ ਦੁਕਾਨ ਤੇ ਵਿਜ਼ਿਟ ਕਰਿਓ। ਤੇ ਤੁਹਾਨੂੰ ਜਿੱਦਾਂ ਪਹਿਲਾਂ ਦੱਸਿਆ, ਚੈਨਲ ਦਾ ਨਾਮ ਲੈ ਕੇ ਸਬਸਕ੍ਰਾਈਬ ਕਰਕੇ ਆਉਂਗੇ, ਤੁਹਾਨੂੰ ਫੁੱਲ ਡਿਸਕਾਊਂਟ ਮਿਲੂਗਾ ਬਾਈ।
ਡਿਸਕਾਊਂਟ ਪੂਰਾ ਪੂਰਾ ਮਿਲੂਗਾ, ਆਇਓ ਦੁਕਾਨ ਤੇ ਬਸ।
ਆ ਲੈ ਵੀ, ਠੀਕ ਆ ਜੀ। ਲਓ ਜੀ, ਇਹ ਸੀ ਆਪਾਂ ਅੱਜ ਆਏ ਮਾਮਨਾਸਤਾ ਦੇ ਬਾਈ ਜੀ ਆਪਣੇ ਅੱਗੇ ਵੀ ਨਾ ਕਵਾਈ ਦਾ ਆ। ਇਹ ਤੁਹਾਡੇ ਲਈ ਸਪੈਸ਼ਲ ਵੀਡੀਓ ਬਣਾਈ ਆ ਤਾਂ ਕਿ ਤੁਹਾਨੂੰ ਵਧੀਆ ਕਲਰ ਮਿਲ ਸਕਣ, ਸਸਤੇ ਮਿਲ ਸਕਣ ਤੇ ਹੋਰ ਵੀ ਬਹੁਤ ਸਾਰੀਆਂ ਆਈਟਮਾਂ ਸ਼ਾਇਦ ਇਸ ਵੀਡੀਓ ਦੇ ਵਿੱਚ ਨਾ ਆਈਆਂ ਹੋਣ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਲੱਗੀ। ਤੇ ਆਪਾਂ ਮਿਲਦੇ ਹਾਂ ਹੋਲੀ ਵਾਲੇ ਦਿਨ, ਤੇ ਆਪਾਂ ਵੀ ਖਰੀਦਦਾਰੀ ਕਰ ਲਈਏ ਹੋਲੀ ਲਈ ਥੋੜ੍ਹੀ ਜੀ। ਤੇ ਜਰੂਰ ਦੁਕਾਨ ਤੇ ਵਿਜ਼ਿਟ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੈਪੀ ਹੋਲੀ ਸਾਰਿਆਂ ਨੂੰ ਜੀ।